ਦੋਸਤਾਂ ਨਾਲ ਜਾਣਕਾਰੀ ਹੋਰ ਸਾਂਝੀ ਕਰ ਦਈਏ। ਇਹ ਤੇ ਭਾਈ ਖੁਸ਼ਖਬਰੀ ਲੱਗਦੀ ਹੈ ਸੁਣ ਕੇ, ਬਾਕੀ ਹੁਣ ਤੁਸੀਂ ਦੱਸੋਗੇ ਇਹਦੇ ਵਿੱਚ ਸੱਚ ਕੀ ਹੈ। ਕਹਿੰਦੇ ਵੀ ਹੁਣ ਤੇ ਟੋਲ ਪਲਾਜ਼ੇ ਤੋਂ ਪੰਦਰਾਂ ਰੁਪਏ ਦੇ ਵਿੱਚ ਹੀ ਬੰਦਾ ਲੰਘ ਸਕਦਾ। ਟੋਲ ਪਲਾਜ਼ੇ ਦਾ ਖਰਚਾ ਹੀ ਬੜਾ ਘੱਟ ਜਾਣਾ। ਪੰਦਰਾਂ ਅਗਸਤ ਯਾਨੀ ਕਿ ਸਵੇਰ ਤੋਂ ਤਿੰਨ ਹਜ਼ਾਰ ਰੁਪਇਆ ਲਾਓ ਤੇ ਦੋ ਸੌ ਜਿਹੜੇ ਟੋਲ ਪਲਾਜ਼ੇ ਲੰਘ ਜਾਓ।
ਹੂੰ
ਇੱਦਾਂ ਕੁਛ ਹੋਣ ਵਾਲਾ ਜੀ?
ਨਹੀਂ, ਦੇਖੋ, ਮਲੋਟ ਤੋਂ ਚੰਡੀਗੜ੍ਹ ਪੈ ਗਿਆ ਦੋ ਸੌ ਅੱਸੀ, ਦੋ ਸੌ ਅੱਸੀ ਤੇ ਟੋਲ ਪੈ ਗਿਆ ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ, ਛੇ ਕੇ ਸੱਤ ਆ।
ਜੀ। ਹੂੰ ਜੀ।
ਠੀਕ ਹੈ ਜੀ। ਜੇ ਹੁਣ ਤੁਸੀਂ ਮੰਨ ਲਓ ਦੋ ਸੌ ਦੋ ਸੌ ਗੇੜਿਆਂ ਦਾ ਕਿਹਾ ਨਾ, ਦੋ ਸੌ ਟੋਲ, ਤੇ ਜੇ ਤੁਸੀਂ ਮਹੀਨੇ ਦੇ ਵਿੱਚ ਪੰਜ ਗੇੜੇ ਲਾਉਣੇ ਆ ਚੰਡੀਗੜ੍ਹ ਦੇ ਤੇ ਬਣਾ ਲਓ ਫਿਰ ਤਾਂ ਫਿਰ ਤਾਂ ਤੁਹਾਡੇ ਕਦੋਂ ਖਤਮ ਹੋ ਜਾਣਗੇ।
ਹੂੰ ਜੀ। ਹੂੰ ਜੀ।
ਯਾਨੀ ਮੰਨ ਲਓ ਪੰਜ ਗੇੜੇ, ਸੱਤ ਟੋਲ ਪਲਾਜ਼ੇ ਜਾਂ ਛੇ ਛੇ ਲਾ ਲਓ, ਛੇ ਪੰਜ ਤੀਹ, ਤੇ ਆਉਂਗੇ ਤੀਹ ਸੱਠ, ਤੇ ਮਹੀਨੇ 'ਚ ਪੰਜ ਲਾ ਲਓ, ਕਿੰਨੇ ਹੋ ਗਏ?
ਹੂੰ ਛੇ ਲਾ ਲਓ, ਤੀਹ ਹੋ ਗਏ ਜੀ। ਹੂੰ ਤਿੰਨ ਕੁ ਮਹੀਨੇ ਲੰਘਣਗੇ ਬਸ ਲਗਭਗ।
ਤੁਸੀਂ ਕੈਲਕੂਲੇਸ਼ਨ ਕਰ ਲਓ। ਮੈਂ ਤੇ ਮੈਥ ਦੇ ਵਿੱਚ ਬਹੁਤ ਕਮਜ਼ੋਰ ਆਦਮੀ ਹਾਂ ਸਰ।
ਉਹ ਮੋਟੀ ਮੋਟੀ ਉਹ ਬਸ।
ਵੀ ਜੇ ਜੇ ਹੁਣ ਮੇਰੇ ਵਾਂਗੂ ਰਹੋ ਕਿ ਮੈਂ ਤੇ ਸਾਲ ਦੇ ਵਿੱਚ ਕਿਤੇ ਤਿੰਨ ਚਾਰ ਵਾਰੀ ਜਾਣਾ, ਫਿਰ ਮੈਨੂੰ ਫਾਇਦਾ ਠੀਕ ਹੈ ਵੀ ਤਿੰਨ ਹਜ਼ਾਰ ਉੱਕਾ ਪੁੱਕਾ ਭਰਿਆ ਵੀ ਤਿੰਨ ਚਾਰ ਗੇੜੇ ਆ ਲਾਈ ਦੇ ਆ, ਜੇ ਕਿਤੇ ਇੱਕ ਦੋ ਵੱਧ ਲਾ ਲਾਂਗੇ ਤਾਂ ਚੱਲ ਗੱਲ ਉੱਥੇ ਜੇ ਆ ਜਾਓ, ਕਿਉਂਕਿ ਇੱਕ ਸਾਈਡ ਦਾ ਜਿਹੜਾ ਖਰਚਾ ਮੇਰੇ ਖਿਆਲ ਦੇ ਨਾਲ ਧੁਰ ਚੰਡੀਗੜ੍ਹ ਤੱਕ ਪੰਜ ਸੌ ਤੋਂ ਛੇ ਸੌ ਦੇ ਵਿਚਾਲੇ ਹੋਏਗਾ।
ਜੀ। ਹੂੰ
ਠੀਕ ਹੈ ਜੀ। ਫਿਰ ਇਸ ਹਿਸਾਬ ਨਾਲ ਯਾਨੀ ਦੋ ਪੱਖ ਤੋਂ ਹੈ ਕਿ ਇੱਕ ਨੇ ਤੁਰੇ ਹੀ ਰਹਿਣਾ ਚੰਡੀਗੜ੍ਹ, ਉਹਦਾ ਤੇ ਬੈਗ ਹੀ ਉਹਦੇ ਵਿੱਚ ਆ, ਤੇ ਉਹਦੇ ਤਾਂ ਦੋ ਸੌ ਟੋਲ ਪਲਾਜ਼ੇ ਜਿਹੜੇ ਆ ਉਹ ਦਿਨਾਂ 'ਚ ਹੀ ਹੋ ਜਾਣਗੇ, ਤਾਂ ਦੁਬਾਰਾ ਉਹ ਤਿੰਨ ਹਜ਼ਾਰ ਵਾਲਾ ਸਾਲ 'ਚ ਲੈ ਨਹੀਂ ਸਕਦਾ।
ਜੀ ਜੀ। ਬਿਲਕੁਲ। ਹੂੰ
ਠੀਕ ਹੈ, ਇਸ ਕਰਕੇ ਇਹ ਕੈਲਕੂਲੇਸ਼ਨ ਰੱਖੋ ਆਪਦੀ।
ਜੀ।
ਇਹ ਤੇ ਮੀਡੀਆ ਲੱਗ ਜਾਂਦਾ ਕਿ ਹੁਣ ਤੇ ਟੋਲ ਤੇ ਮੌਜ ਬਣ ਗਈ ਆ, ਤੁਸੀਂ ਤਿੰਨ ਹਜ਼ਾਰ ਭਰੋ ਤੇ ਲਾ। ਸਰ ਵਿਚਲੀ ਗੱਲ ਦੱਸੋ ਨਾ,
ਵਿਚਲੀ ਗੱਲ ਮੈਂ ਤਾਂ ਹੀ ਗੱਲ ਵੱਧਦੀ ਤੇ ਛੱਡੀ ਸੀ, ਮੈਂ ਪੂਰੀ ਤਾਂ ਤੁਸੀਂ ਕਰ ਲਓ।
ਡੇਲੀ ਅਪ ਡਾਊਨ ਕਰਨ ਵਾਲਾ ਬੰਦਾ ਜੇ ਇਸ ਤਰ੍ਹਾਂ ਲੰਘਦਾ, ਮਤਲਬ ਕਿ ਦੋ ਟੋਲ ਪਲਾਜ਼ੇ ਲੰਘਦਾ ਡੇਲੀ, ਡੇਲੀ ਜਾਣ ਵਾਲਾ ਛੇ ਦਿਨ ਜਾਂਦਾ, ਉਹ ਉਹਦੇ ਵੀ ਬਣਾ ਲਾ।
ਹੂੰ ਜੀ। ਉਹਦੇ ਬਣਾ ਲਓ, ਬਿਲਕੁਲ।
ਤੇ ਇਹ ਆ ਕਿ ਇਹਨੂੰ ਦੁਬਾਰਾ ਤੁਸੀਂ ਰੀਨਿਊਅਲ ਵੀ ਨਹੀਂ ਨਾ ਕਰਵਾ ਸਕਦੇ ਸਾਲ ਦੇ ਦਰਮਿਆਨ।
ਫਿਰ ਉਹ ਤੋਂ ਬਾਅਦ ਫਿਰ ਉਹੀ।
ਨਹੀਂ ਸਰ, ਉਹ ਗਾਂਹ ਹੀ ਚੱਲੂਗਾ। ਹੁਣ ਜਿਵੇਂ ਪੰਦਰਾਂ ਅਗਸਤ ਹੈ ਤਾਂ ਅਗਲੀ ਸੋਲਾਂ ਅਗਸਤ ਨੂੰ ਹੀ ਬਣੂਗਾ ਤੁਹਾਡਾ।
ਜੀ। ਹੂੰ ਸਾਲ ਵਾਸਤੇ।
ਸੋ ਇਸ ਵਾਸਤੇ ਦੁਬਾਰਾ ਨਹੀਂ ਭਰ ਸਕਦੇ ਤੁਸੀਂ, ਖਿਆਲ ਰੱਖਿਓ ਕਿਤੇ ਐਵੇਂ ਕੋਈ ਆਪਦਾ ਫੈਸਲਾ ਨਾ ਲੈ ਲਿਓ। ਦੋ ਤਰ੍ਹਾਂ ਦਾ ਕਿ ਇੱਕ ਜਿਵੇਂ ਮੈਂ ਮੈਂ ਚੰਡੀਗੜ੍ਹ ਜਾਣਾ, ਛੇ ਟੋਲ ਪੈਂਦੇ ਆ, ਮੈਂ ਸਾਲ 'ਚ ਜਾਣਾ ਕੋਈ ਲਾ ਲਓ ਪੰਜ ਵਾਰੀ ਦਸ ਵਾਰੀ, ਤਾਂ ਮੈਂ ਆਪਣੀ ਕੈਲਕੂਲੇਸ਼ਨ ਲਾ ਲਵਾਂ ਕਿ ਮੇਰਾ ਦੋ ਸੌ ਵਾਰੀ ਲੰਘਣਾ ਜਿਹੜਾ ਹੈ ਨਾ ਉਹ ਆਰਾਮ ਨਾਲ ਸਾਲ ਮੇਰਾ ਲੰਘਾ ਦੇਗਾ।
ਹੂੰ ਜੀ।
ਤੇ ਸੂਖਮ ਸਾਹਿਬ ਨੇ ਵੀਕਐਂਡ ਮਨਾਉਣਾ ਜਾ ਕੇ ਹਰ ਹਰ ਵੀਕਐਂਡ ਚੰਡੀਗੜ੍ਹ, ਇਹ ਆਪਦੀ ਕੈਲਕੂਲੇਸ਼ਨ ਕਰ ਲੈਣ।
ਹੂੰ ਹੂੰ
ਠੀਕ ਹੈ ਨਾ ਜੀ?
ਜੀ, ਉਸ ਹਿਸਾਬ ਨਾਲ ਭਾਈ ਉਧਰ ਪੰਦਰਾਂ ਰੁਪਏ ਵਾਲੇ ਚੱਕਰ 'ਚ ਨਾ ਰਹੋ, ਮੁੜ ਕੇ ਕਿੰਨੇ ਪੰਦਰਾਂ ਦੇਣੇ ਪੈਣਗੇ ਉਹ ਬਸ ਮਾੜਾ ਜਿਹਾ ਹਿਸਾਬ ਲਾ ਰੱਖਿਓ।
ਹਾਂਜੀ ਹਾਂਜੀ
ਆਹ ਤਿੰਨ ਹਜ਼ਾਰ 'ਚ ਦੋ ਸੌ ਟ੍ਰਿਪ ਹੀ ਮਿਲਣੇ ਹਨ, ਜਦੋਂ ਖਤਮ ਹੋ ਗਏ ਤਾਂ ਤੁਹਾਨੂੰ ਫੁੱਲ ਕੀਮਤ ਦੇਣੀ ਪਏਗੀ, ਸੰਘੇੜਾ ਸਾਹਿਬ ਕਹਿ ਰਹੇ ਨੇ।
ਹਾਂ, ਬਿਲਕੁਲ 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 ਦਰੁਸਤ ਹੈ ਜੀ, ਦਰੁਸਤ ਹੈ, ਦਰੁਸਤ ਹੈ।
ਇਹ ਤਾਂ ਫਿਰ ਡਾਓ ਅਗਲਾ ਖਿੱਚਿਆ ਜਾਣਾ।
ਖੈਰ ਚਲੋ, ਅ, ਸਮਾਂ ਆਪਣਾ ਹੋ ਗਿਆ ਮਿੰਟੂ ਜੀ, ਪਰ ਜਾਂਦੇ ਜਾਂਦੇ ਇੱਕ ਖਬਰ ਮਾੜੀ ਹੋਰ ਆਪਾਂ ਸਾਂਝੀ ਕਰਕੇ ਜਾਣੀ ਦੋਸਤਾਂ ਦੇ ਨਾਲ। ਗੁਜਰਾਤ ਦੇ Palghar ਦੇ ਵਿੱਚ ਅਜੀਬ ਜਿਹੀ ਘਟਨਾ ਹੋਈ, ਕਹਿੰਦੇ
ਨਹੀਂ, Palghar ਮਹਾਰਾਸ਼ਟਰ ਚ ਹੈ ਸਰ।
ਮਹਾਰਾਸ਼ਟਰ 'ਚ।
ਹਾਂਜੀ, Palghar ਜ਼ਿਲ੍ਹਾ ਹੈ, ਜਿੱਦਾਂ ਨਾਸਿਕ ਹੈ, ਪੂਨਾ ਹੈ, ਠੀਕ ਹੈ ਨਾ ਜੀ।
ਜੀ ਜੀ। ਹੂੰ।
ਸ਼ਹਿਰ ਹੈ Palghar, ਇੱਕ ਅੱਛਾ ਸ਼ਹਿਰ ਹੈ ਜੀ ਤਗੜਾ।
ਜੀ ਜੀ। ਚਲੋ ਇਹ Palghar ਦੀ ਘਟਨਾ, ਤੇ ਉੱਥੇ ਕਹਿੰਦੇ ਕਿ ਨੌਂ ਦੀ ਭੈਣ ਹੀ ਘਰੇ ਕੱਪੜੇ ਪਾ ਕੇ ਮਰਦਾਂ ਵਾਲੇ ਘਰੇ ਵੜ ਗਈ ਤੇ ਬਜ਼ੁਰਗ ਬੰਦਾ ਸੀਗਾ, ਉਹਨੂੰ ਬਾਥਰੂਮ 'ਚ ਬੰਦ ਕਰਿਆ ਤੇ ਕਾਫੀ ਸਾਰਾ ਡੇਢ ਕਰੋੜ ਦੇ ਕਰੀਬ ਗਹਿਣੇ ਗੂਹਣੇ ਗੱਟੇ ਗੁੱਟੇ ਇਕੱਠੇ ਕਰਕੇ ਨਿਕਲ ਗਈ। ਪਰ ਰੌਲਾ ਉਦੋਂ ਪਿਆ ਵੀ ਜਦੋਂ ਅੰਦਰ ਵੜਨ ਵਾਲਾ ਕੁਛ ਹੋਰ ਸੀ ਤੇ ਬਾਹਰ ਨਿਕਲਣ ਵਾਲਾ ਕੋਈ ਹੋਰ ਹੋਇਆ।
ਨਹੀਂ, ਉਹ ਜੋਤੀ ਹੈ, ਜੋਤੀ। ਤੇ ਮੈਂ ਅੱਜ ਪੋਸਟ 'ਚ ਲਿਖਿਆ, ਮੈਂ ਜੋਤੀ ਮਰ ਜਾਣੀ ਹੈ, ਤੂੰ ਕਿੱਥੇ ਆ ਖਲੋਤੀ।
ਹੂੰ।
ਹੁਣ ਗੱਲ ਇਹ ਆ ਕਿ ਉਹਨੇ ਸਕੀਮ ਹੀ ਤਗੜੀ ਲਾਈ ਵੈਸੇ ਤੇ। ਉਹ ਜਿਹੜਾ ਉਹਦਾ ਭੈਣ ਦਾ ਸਹੁਰਾ ਸੀਗਾ ਨਾ, ਐਕਚੁਅਲ 'ਚ ਉਹਦੀ ਭੈਣ ਵਿਆਹੀ ਸੀ ਉਸ ਫੈਮਿਲੀ 'ਚ।
ਜੀ ਜੀ।
ਉਹਨੇ ਵੇਖਿਆ ਵੀ ਇਹਦੇ ਕੋਲ ਮਾਲ ਠਾਲ ਚੰਗਾ ਤੇ ਰਹਿੰਦਾ। ਹੁਣ ਕਈ ਬਜ਼ੁਰਗ ਇਕੱਲੇ ਰਹਿੰਦੇ ਨੇ, ਮਤਲਬ ਕਿ ਉਹਨਾਂ ਕੋਲ ਪ੍ਰਾਪਰਟੀ ਹੈ, ਉਹ ਇੱਕ ਮਕਾਨ 'ਚ ਰਹਿ ਰਹੇ ਆ, ਦੂਜੇ 'ਚ ਬੱਚੇ ਰਹਿ ਰਹੇ ਆ, ਵੀ ਦੋਨਾਂ ਪਾਸੇ ਚੱਲੀ ਜਾਵੇ, ਵਿੱਚ ਕਿਰਾਏਦਾਰ ਰੱਖ ਲੈ ਵੀ ਚਲੋ ਥੋੜ੍ਹੀ ਆਮਦਨ ਹੋ ਜਾਏਗੀ।
ਹੂੰ। ਜੀ। ਹੂੰ ਹੂੰ ਹੂੰ। ਜੀ।
ਉਹ ਕਿਤੇ ਬਜ਼ੁਰਗ ਨੂੰ ਸੁੱਝਿਆ ਹੋਣਾ ਵੀ ਕੋਈ ਕਿਰਾਇਆ ਕਰੂਏ ਤੇ ਦੇ ਲਾ। ਤੇ ਜੋਤੀ ਪਾ ਕੇ ਮਰਦਾਂ ਵਾਲੇ ਲੀੜੇ ਕਹਿੰਦੀ ਵੀ ਹਾਂ ਬਾਪੂ ਵਿਖਾ, ਆਪਾਂ ਵੀ ਲੈ ਲਈਏ ਤੇਰਾ ਕੋਈ ਘਰ ਦਾ ਇੱਕ ਹਿੱਸਾ।
ਹੂੰ।
ਉਹਨੇ ਆ ਪੁੱਤਰ ਆ ਬੱਚਾ ਆ ਜਾ, ਆਹ ਦੇਖ ਆਹ ਦੇਖ ਕਿੰਨਾ ਸੋਹਣਾ ਰੰਗ ਹੋਇਆ, ਕਮਰਾ ਹੈ, ਬਾਥਰੂਮ ਹੈ, ਆ ਲੌਬੀ ਹੈ, ਫਲਾਂ ਟਮਕਾ।
ਹੂੰ ਹੂੰ।
ਉਹਨੇ ਕਿਹਾ ਚੱਲ ਪਹਿਲੇ ਬਾਥਰੂਮ ਤੇ ਦੇਖੀ, ਸਫਾਈ ਸਫੂਈ ਅੱਛੀ ਹੈ, ਕੋਈ ਕੋਈ ਕੰਮ ਕਰਾਉਣ ਵਾਲਾ ਤਾਂ ਨਹੀਂ ਰਹਿੰਦਾ, ਮੈਂ ਕਰਵਾ ਲਵਾਂਗਾ, ਕਰਾ ਲਵਾਂਗਾ।
ਜੀ। ਹੂੰ।
ਉਹਨੇ ਆ ਪੁੱਤਰ ਦਿਖਾਣਾ ਮੈਂ। ਉਹਨੇ ਗੇਟ ਖੋਲ੍ਹੇ ਨੇ, ਪੁੱਤਰਾ ਵੇਖ ਇਹੋ ਜਿਹਾ ਬਾਥਰੂਮ, ਇਹੋ ਜਿਹਾ ਬਾਥਰੂਮ, ਮੇਰਾ ਤਾਂ ਜੀ ਕਰਦਾ ਮੈਂ ਹੁਣੇ ਤਿਲਕਦਾ ਫਿਰਾਂ।
ਹੂੰ। ਜੀ ਜੀ।
ਉਹਨੇ ਕਿਹਾ ਤਿਲਕ, ਉਹਨੇ ਮਾਰਿਆ ਧੱਕਾ ਕਰਕੇ ਉਹਨੂੰ ਲੌਕ। ਤੇ ਸਮਾਨ ਦਾ ਤੈਨੂੰ ਪਤਾ ਸੀ, ਡੇਢ ਕਿਲੋ ਦੇ ਕਰੀਬ ਭੜਕਾਇਆ ਉਹਨੇ ਸੋਨਾ, ਢਾਈ ਕਿਲੋ ਦੇ ਕਰੀਬ ਚਾਂਦੀ, ਵੀ ਚਾਂਦੀ ਹੋ ਗਈ ਉਹਦੀ ਤੇ ਨਿਕਲੀ।
ਹੂੰ। ਜੀ ਜੀ, ਬਿਲਕੁਲ ਚਾਂਦੀ ਚਾਂਦੀ ਦਾ
ਉਹਨੇ ਸਮਾਨ ਕੀਤਾ ਪੈਕ, ਤੇ ਕਾਹਲੇ ਪੈਰ ਖਿੱਚਦੀ ਰੇਸ ਉਹਨਾਂ।
ਹੂੰ।
ਹੁਣ ਜਦੋਂ ਇਹ ਮਾਮਲਾ ਬਾਹਰ ਆਇਆ ਤਾਂ ਪੁਲਿਸ ਨੇ ਆਖਿਆ ਵੀ ਕੈਮਰੇ ਵੇਖੋ ਕਿਹੜਾ ਕਿੱਧਰ ਦੀ ਹੈ।
ਹੂੰ।
ਹੁਣ ਅੱਜ ਕੱਲ੍ਹ ਦੌਰ ਹੀ ਕੈਮਰਿਆਂ ਦਾ, ਸਭ ਤੋਂ ਪਹਿਲਾਂ ਕੈਮਰੇ ਚੈੱਕ ਕੀਤੇ ਜਾਂਦੇ ਆ।
ਜੀ।
ਉਹ ਕੈਮਰੇ ਵੇਖ ਕੇ ਤਾਂ ਡਰ ਗਏ, ਉਹਨਾਂ ਕਿਹਾ ਵੀ ਇਹ ਤੇ ਇੱਛਾਧਾਰੀ ਨਾਗ ਲੱਗਦਾ ਕੋਈ।
ਹੂੰ।
ਕਮਾਲ ਦੀ ਗੱਲ ਆ, ਵੜਿਆ ਇੱਥੇ ਬਈ ਬੰਦੇ ਦੇ ਰੂਪ ਦੇ ਵਿੱਚ, ਸਮਾਨ ਵਾਲੀ ਪੋਟਲੀ ਉਹੀ ਆ, ਫੇਰ ਜਾ ਰਿਹਾ ਬੰਦੇ ਦੇ ਰੂਪ ਚ, ਗਾਂਹ ਜਾ ਕੇ ਕੈਮਰੇ 'ਚ ਤੇ ਬੰਦਾ ਬੁੜੀ ਬਣ ਗਿਆ, ਇੱਛਾਧਾਰੀ ਨਾਗ ਤੇ ਨਹੀਂ।
ਜੀ। ਹੂੰ। ਬੁੜੀ ਬਣ ਗਿਆ। ਹੂੰ।
ਪੁਲਿਸ ਵਾਲੇ ਡਰ ਗਏ ਜੀ। ਤੇ ਫਿਰ ਉਹਨਾਂ ਨੇ ਧਿਆਨ ਨਾਲ ਦੇਖਿਆ, ਉਹਨਾਂ ਕਿਹਾ ਕਿ ਇਹ ਤੇ ਕੁੜੀ ਹੈ, ਭੇਸ ਵਟਾ ਕੇ ਆਈ ਸੀ, ਕੰਡ ਕਰਕੇ ਨਿਕਲ ਗਈ ਆ।
ਹੂੰ।
ਫਿਰ ਉਹਨਾਂ ਨੇ ਟਰੇਸ ਕੀਤਾ, ਤੁਹਾਨੂੰ ਪਤਾ ਇੱਕ ਵਾਰੀ ਪੁਲਿਸ ਦੇ ਹੱਥ ਕੋਈ ਸਬੂਤ ਲੱਗ ਜੇ ਸਰ।
ਜੀ।
ਫਿਰ ਉਹ ਵੇਖਿਆ ਹੋਣਾ ਗੌਰ ਨਾਲ, ਘਰਦਿਆਂ ਨੂੰ ਵਿਖਾਇਆ ਹੋਣਾ ਉਹਨਾਂ ਨੇ, ਮਰ ਜਾਣੀ ਇਹ ਤੇ ਸਾਡੀ ਜੋਤੀ ਆ, ਹੈਂ ਤੇ ਉਹਨਾਂ ਨੇ ਫਿਰ ਲਾ ਕੇ ਜੋਤਰਾ ਫਿਰ ਪੁਲਿਸ ਵਾਲਿਆਂ ਨੇ ਤੇ ਗੁਜਰਾਤ ਦੇ ਵਿੱਚੋਂ ਜਾ ਲੱਭੀ ਹੈ।
ਹੂੰ। ਜੋਤੀ
ਤੁਸੀਂ ਵੀ ਸੱਚੇ ਫੜੀ ਉਹ ਗੁਜਰਾਤ ਦੇ ਵਿੱਚੋਂ।
ਗੁਜਰਾਤ ਦੇ ਵਿੱਚ ਹੈ। ਜੀ ਜੀ ਮਿੰਟੂ ਜੀ, ਖੈਰ ਚਲੋ ਹੈ ਅਜੀਬ ਬਈ, ਹੁਣ ਤੇ ਤੁਸੀਂ ਆਪ ਦੇ ਰਿਸ਼ਤੇਦਾਰਾਂ ਤੇ ਵੀ ਭਰੋਸਾ ਨਹੀਂ ਕਰ ਸਕਦੇ, ਕਦੋਂ ਵੀ ਕੋਈ ਭੇਸ ਵਟਾ ਕੇ ਆ ਸਕਦਾ ਹੈ। ਮਾਹੌਲ ਇਸ ਤਰ੍ਹਾਂ ਦਾ ਬਣ ਰਿਹਾ। ਅ, ਹਾਂਜੀ ਦੋਸਤੋ, ਸਾਡੇ ਵੀ ਬੱਦਲ ਤੇ ਜ਼ਰੂਰ ਸੀਗੇ ਅੱਜ, ਅਜੇ ਕਣੀਆਂ ਤੇ ਨਹੀਂ ਡਿੱਗੀਆਂ।
ਹਾਂਜੀ, ਦੇਖੋ ਬੱਸ ਬੰਦ ਦੀ ਜੇ ਗੱਲ ਕਰੀਏ, ਬਿਲਕੁਲ ਸਰਕਾਰੀ ਬੱਸਾਂ ਦੀ ਹੜਤਾਲ ਚੱਲ ਰਹੀ ਹੈ, ਉੱਧਰੋਂ ਬਿਜਲੀ ਕਾਮਿਆਂ ਦੀ ਹੜਤਾਲ ਚੱਲ ਰਹੀ ਆ, ਯਾਨੀ ਸਰਕਾਰ ਉੱਧਰੋਂ ਅਧਿਆਪਕ ਹਿਰਾਸਤ ਦੇ ਵਿੱਚ ਆ। ਤਾਂ ਤੁਸੀਂ ਦੇਖ ਲਓ ਕਿ ਮੁਲਾਜ਼ਮ ਵਰਗ ਕਿੱਥੇ ਖੁਸ਼ ਆ, ਕਿੱਥੇ ਸੰਤੁਸ਼ਟ ਹੈ ਇਸ ਸਰਕਾਰ ਦੀ ਕਾਰਕਰਦਗੀ ਤੋਂ।
ਹੂੰ।
ਸੋ ਜੋ ਵੀ ਹੜਤਾਲਾਂ ਚੱਲ ਰਹੀਆਂ ਨੇ, ਖੱਜਲ ਖੁਆਰੀ ਦਾ ਸਬੱਬ ਹੈ ਲੋਕਾਂ ਵਾਸਤੇ, ਕਿਉਂਕਿ ਜੇ ਲਾਈਟ ਹੁਣ ਚਲੇ ਗਈ, ਕੋਈ ਫਾਲਟ ਪੈ ਗਿਆ, ਮੌਸਮ ਉੱਦਾਂ ਦਾ, ਠੀਕ ਕੌਣ ਕਰੇਗਾ?
ਜੀ।
ਕਿਉਂਕਿ ਪਹਿਲੇ ਤਿੰਨ ਦਿਨ ਹੜਤਾਲ ਸੀ, ਤੁਸੀਂ ਯਾਰ ਤਿੰਨ ਦਿਨ ਉਹ ਹੜਤਾਲ ਤੇ ਬਹਿ ਗਏ, ਐਸਮਾ ਲਾ ਦਿੱਤਾ, ਤੁਸੀਂ ਡਰਾਉਣਾ ਸ਼ੁਰੂ ਕਰ ਦਿੱਤਾ।
ਹੂੰ, ਕਾਮੇ ਤੇ ਹੜਤਾਲ ਤੇ। ਜੀ।
ਤੁਸੀਂ ਉਹਨਾਂ ਨਾਲ ਗੱਲ ਕਰੋ, ਭਰੋਸਾ ਦੇਵੋ, ਜੋ ਕਰ ਸਕਦੇ ਕਰੋ।
ਹੂੰ।
ਉਹਨਾਂ ਨੇ ਕੀ ਕੀਤਾ? ਜਦੋਂ ਤੁਸੀਂ ਗੱਲ ਹੀ ਨਾ ਕੀਤੀ, ਉਹਨਾਂ ਨੇ ਦੋ ਦਿਨ ਹੋਰ ਹੜਤਾਲ ਵਧਾ ਦਿੱਤੀ ਹੈ।
ਵਧਾ ਦਿੱਤੀ ਜੀ।
ਸਰ ਚਲੋ ਪਿੰਡਾਂ 'ਚ ਤਾਂ ਕੀ ਹੁੰਦਾ ਕਿ ਜਿਹੜੇ ਪ੍ਰਾਈਵੇਟ ਕੰਮ ਕਰਦੇ ਜਿਉਂਦੇ ਰਹਿਣ ਜੁਗ ਜੁਗ, ਵਿਚਾਰੇ ਛੋਟੇ ਛੋਟੇ ਪੈਸਿਆਂ ਤੇ ਰਾਤ ਨੂੰ ਵੀ ਫੋਨ ਕਰੋ ਕਰ ਦਿੰਦੇ ਆ।
ਬਿਲਕੁਲ ਕਰ ਦਿੰਦੇ ਨੇ। ਹੂੰ।
ਸ਼ਹਿਰ ਦੇ ਵਿੱਚ ਥੋੜ੍ਹੀ ਮੁਲਾਜ਼ਮ ਆਏਗਾ, ਕਿਉਂਕਿ ਪਿੰਡਾਂ 'ਚ ਤੇ ਜਥੇਬੰਦੀਆਂ ਨਹੀਂ ਵਹਿੰਦੀਆਂ, ਇੱਥੇ ਤੇ ਜਥੇਬੰਦੀਆਂ ਦਾ ਕੰਮ ਹੁੰਦਾ ਕਿ ਜੇ ਤੁਸੀਂ ਬਾਹਰ ਜਾ ਕੇ ਕਰੋਗੇ ਤੇ ਜਥੇਬੰਦੀਆਂ ਵੀ ਤੇ ਤੁਹਾਨੂੰ ਪਤਾ ਹੈ ਨਾ ਫਿਰ ਸੇਕਾ ਲਾ ਦਿੰਦੀਆਂ।
ਜੀ। ਬਿਲਕੁਲ। ਘੇਰ ਕੇ ਬਹਿ ਜਾਂਦੀਆਂ ਨੇ।
ਸੋ ਇਸ ਵਾਸਤੇ ਬੜਾ ਅਜੀਬ ਗਰੀਬ ਜਿਹਾ ਮਾਹੌਲ ਬਣਿਆ ਪਿਆ ਜੀ।
ਜੀ ਜੀ। ਜੀ ਬਿਲਕੁਲ ਬਿਲਕੁਲ। ਇੱਕ ਮਿੱਤਰ ਦਾ ਪਿੱਛੇ ਕਮੈਂਟ ਸੀਗਾ, ਉਹ ਕਹਿੰਦੇ ਵੀ ਉਧਰ ਫਰੀਦਕੋਟ ਸੀ ਐਮ ਸਾਹਿਬ ਨੇ ਕੱਲ੍ਹ ਨੂੰ ਆਉਣਾ ਤੇ ਅਧਿਆਪਕ ਅੱਜ ਹੀ ਟੈਂਕੀ ਤੇ ਚੜ੍ਹ ਗਏ, ਕਹਿੰਦੇ ਉਹ ਤੇ ਐਡਵਾਂਸ ਨੇ।
ਤੇ ਉਹ ਤੇ ਸ਼ੁਰੂਆਤ ਦੇ ਵਿੱਚ ਹੀ ਅਸੀਂ ਗੱਲ ਕੀਤੀ, ਉਹ ਪਹਿਲਾਂ ਹੀ ਚੜ੍ਹ ਗਏ ਨੇ, ਟੈਂਕੀ ਤੇ ਚੜ੍ਹ ਗਏ।
ਹਾਂਜੀ।
ਆਹੋ, ਜਦੋਂ ਤੁਸੀਂ ਟਿੰਡੀ ਦੀ ਬੀਜ ਤੇ ਚੜ੍ਹਾ ਰੱਖੇ ਨੇ ਤੇ ਉਹ ਟੈਂਕੀ ਤੇ ਚੜ੍ਹ ਗਏ।
ਹੂੰ।
ਇਹ ਤੇ ਕਹਿੰਦੇ ਸੀ ਕਿ ਅਧਿਆਪਕ ਅਸੀਂ ਟੈਂਕੀਆਂ ਤੋਂ ਲਾਹ ਕੇ, ਲੋਕ ਅਸੀਂ ਟੈਂਕੀਆਂ ਤੋਂ ਲਾਹ ਕੇ ਉਹਨਾਂ ਦੇ ਹੱਥਾਂ 'ਚ ਅਸੀਂ ਬਈ ਫਾਈਲਾਂ ਫੜਾ ਦੇਣੀਆਂ, ਅਸੀਂ ਸਰਿੰਜਾਂ ਛੁਡਾ ਕੇ ਤੇ ਉਹਨਾਂ ਦੇ ਹੱਥਾਂ 'ਚ ਟਿਫਨ ਫੜਾ ਦੇਣੇ ਆ।
ਹੂੰ।
ਪਤਾ ਨਹੀਂ ਭਰਾਵੋ ਹੁਣ ਕੀ ਫੜਿਆ ਫੜਾਇਆ, ਕੀ ਤੁਹਾਡੇ ਤੋਂ ਇਹ ਦੁਖੀ ਹੋਏ ਨੇ ਕਿ ਲੋਕ ਹਾਲੇ ਵੀ ਟੈਂਕੀਆਂ ਤੇ ਚੜ੍ਹੇ ਪਏ ਨੇ।
ਹੂੰ।
ਇਹਦਾ ਮਤਲਬ ਇਹ ਆ ਕਿ ਕੁਝ ਵੀ ਨਹੀਂ ਬਦਲਿਆ। ਉਹ ਮੈਂ ਅੱਗੇ ਲਿਖਿਆ, लगी आज फिर इनकलाब की झड़ी है, है?
ਜੀ।
तो भाई हाथ ही बदले हैं बस, छड़ी वो पुरानी ही छड़ी है।
ਹੂੰ, ਕਿਆ ਬਾਤ ਹੈ।